ਸਤਿ ਸ਼੍ਰੀ ਅਕਾਲ ਜੀ, ਟਰੈਕਟਰ ਮੇਲਾ YouTube channel ਵਿੱਚ ਸਾਰੇ ਵੀਰਾਂ ਦਾ ਸਵਾਗਤ ਕਰਦੇ ਹਾਂ। ਇਹ ਆ ਸਾਡਾ WhatsApp number ਅਠਾਨਵੇਂ ਸਤੱਤਰ ਅਠਾਨਵੇਂ ਚੁਰਾਸੀ ਛਿਆਲੀ। ਇਹ ਨੰਬਰ ਤੇ ਤੁਸੀਂ ਆਪਣੇ ਕੋਠੀਆਂ, ਜ਼ਮੀਨਾਂ, ਟਰੈਕਟਰ, ਟਰਾਲੀਆਂ, ਗੱਡੀਆਂ, ਕਿਸੇ ਵੀ ਤਰ੍ਹਾਂ ਦੀ ਐਡ ਦੀਆਂ ਪੰਜ ਤੋਂ ਸੱਤ ਫੋਟੋਆਂ, ਇੱਕ ਮਿੰਟ ਦੀ ਵੀਡੀਓ ਸਾਰੀ ਜਾਣਕਾਰੀ ਦੇ ਨਾਲ ਸਾਨੂੰ ਭੇਜ ਸਕਦੇ ਹੋ। ਉਦੋਂ ਬਾਅਦ ਤੁਹਾਡੀ ਐਡ ਸਾਡੇ ਚੈਨਲ ਦੇ ਉੱਤੇ ਲਾ ਦਿੱਤੀ ਜਾਊਗੀ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ ਇੱਕ ਵਾਰ ਫਿਰ ਤੋਂ ਟਰੈਕਟਰ ਮੇਲਾ ਚੈਨਲ 'ਚ। ਤੁਸੀਂ ਵੇਖ ਰਹੇ ਹੋ ਫੇਸਬੁੱਕ ਪੇਜ ਖੇਤੀਬਾੜੀ ਦੇ ਸੰਦਾਂ ਦਾ ਕਾਰੋਬਾਰ। ਅੱਜ ਅਸੀਂ ਲੈ ਕੇ ਆਏ ਹਾਂ ਜੀ, ਜੱਟ ਸਿੱਖ ਲੜਕੇ ਲਈ ਰਿਸ਼ਤੇ ਦੀ ਲੋੜ ਹੈ ਜੀ, ਸਿੱਧੂ ਪਰਿਵਾਰ। ਮੁੰਡੇ ਦੀ ਹਾਈਟ ਹੈ ਜੀ ਪੰਜ ਫੁੱਟ ਦਸ ਇੰਚ, ਪਲੱਸ ਟੂ ਕਰਕੇ ਬਿਜ਼ਨਸ ਡਿਪਲੋਮਾ, ਆਟੋਮੋਟਿਵ ਮਕੈਨਿਕ ਦਾ ਡਿਪਲੋਮਾ ਕੀਤਾ ਹੋਇਆ। ਹੁਣ ਇਸ ਟਾਈਮ ਮੁੰਡਾ ਆਸਟ੍ਰੇਲੀਆ 'ਚ ਟਰੱਕ ਡਰਾਈਵਰ ਹੈ ਜੀ, ਮਾਈਨਿੰਗ ਸੈਕਸ਼ਨ 'ਚ, ਤੇ ਪੀਆਰ ਹੈ। ਗਿਆਰਾਂ ਕਿੱਲੇ ਦੋ ਭਰਾਵਾਂ ਨੂੰ ਜ਼ਮੀਨ ਆਉਂਦੀ ਹੈ, ਇੱਕ ਪਲਾਟ ਤੇ ਕੋਠੀ ਹੈ ਜੀ। ਦੋ ਭਰਾ ਨੇ, ਵੱਡਾ ਭਰਾ ਕੈਨੇਡਾ 'ਚ ਪੀਆਰ ਹੈ ਤੇ ਉਹ ਮੈਰਿਡ ਹੈ। ਵਧੀਆ ਕੁੜੀ ਦੇ ਰਿਸ਼ਤੇ ਦੀ ਲੋੜ ਹੈ ਜੀ। ਕੁੜੀ ਨੇ ਨਰਸਿੰਗ ਦਾ ਕੋਰਸ ਕੀਤਾ ਹੋਵੇ ਤੇ ਕੁੜੀ ਦੀ ਹਾਈਟ ਪੰਜ ਫੁੱਟ ਪੰਜ ਇੰਚ ਤੋਂ ਘੱਟ ਨਾ ਹੋਵੇ। ਬਠਿੰਡਾ, ਮਲੋਟ, ਅਬੋਹਰ ਤੇ ਮੁਕਤਸਰ ਏਰੀਏ ਨੂੰ ਪਹਿਲ ਹੈ ਜੀ। ਬਾਕੀ ਨੰਬਰ ਦਿੱਤਾ ਹੋਇਆ, ਇਸ ਨੰਬਰ ਤੇ ਸੰਪਰਕ ਕਰ ਸਕਦੇ ਹੋ, ਛਿਹੱਤਰ ਦੋ ਸੌ ਅਠੱਤਰ ਇਕਾਹਠ ਪੰਜ ਸੌ ਪੰਤਾਲੀ, ਛਿਹੱਤਰ ਦੋ ਸੌ ਅਠੱਤਰ ਇਕਾਹਠ ਪੰਜ ਸੌ ਪੰਤਾਲੀ, ਇਸ ਨੰਬਰ ਤੇ ਸੰਪਰਕ ਕਰੋ। ਇਸ ਵੀਰ ਨੂੰ ਜੀ ਸਫਾਰੀ ਗੱਡੀ ਚਾਹੀਦੀ ਹੈ, ਦੋ ਹਜ਼ਾਰ ਦਸ ਮਾਡਲ ਤੋਂ ਉੱਪਰ ਮਾਡਲ ਦੀ ਗੱਡੀ ਹੋਵੇ ਤਾਂ ਤੁਸੀਂ ਇਸ ਵੀਰ ਦੇ ਨਾਲ WhatsApp ਰਾਹੀਂ ਕਾਲ ਕਰਕੇ ਸੰਪਰਕ ਕਰ ਸਕਦੇ ਹੋ। ਪਲੱਸ ਤਿੰਨ ਸੌ ਸਤਵੰਜਾ ਨੌ ਸੌ ਸਤਾਹਠ ਉਣੰਜਾ ਇੱਕ ਸੌ ਅਠਾਰਾਂ, ਇਸ ਨੰਬਰ ਤੇ ਇਸ ਵੀਰ ਦੇ ਨਾਲ ਸੰਪਰਕ ਕਰੋ। ਹੰਟਰ ਬਾਈਕ ਵਿਕਾਊ ਹੈ ਜੀ, ਦੋ ਹਜ਼ਾਰ ਤੇਈ ਮਾਡਲ, ਦੋ ਹਜ਼ਾਰ ਤੇਈ ਮਾਡਲ ਹੈ ਜੀ, ਬਹੁਤ ਹੀ ਘੱਟ ਚੱਲੀ ਹੈ। ਏਰੀਆ ਪਿੰਡ ਮੀਰਪੁਰ, ਸ਼ਹਿਰ ਬਟਾਲਾ, ਮੀਰਪੁਰ ਸ਼ਹਿਰ ਬਟਾਲਾ ਏਰੀਆ ਜੀ, ਬਹੁਤ ਹੀ ਘੱਟ ਚੱਲੀ ਬਾਈਕ ਵਿਕਾਊ ਆ, ਦੋ ਹਜ਼ਾਰ ਤੇਈ ਮਾਡਲ। ਰੇਟ ਫੋਨ ਤੇ ਸਤੱਤਰ ਇੱਕ ਸੌ ਪੰਜ ਜ਼ੀਰੋ ਵੀਹ ਸਤੱਤਰ, ਇਸ ਨੰਬਰ ਤੇ ਫੋਨ ਕਰਕੇ ਤੁਸੀਂ ਖਰੀਦ ਸਕਦੇ ਹੋ। Ertiga V X I ਗੱਡੀ ਵਿਕਾਊ ਹੈ ਜੀ, ਦੋ ਹਜ਼ਾਰ ਵੀਹ ਮਾਡਲ, ਲਾਸਟ ਲਾਸਟ ਮਾਡਲ ਦੋ ਹਜ਼ਾਰ ਵੀਹ ਹੈ ਜੀ, ਪੈਟਰੋਲ ਦੀ ਗੱਡੀ ਹੈ। ਏਰੀਆ ਜੀ ਪਿੰਡ ਹੇਰਾ ਰਾਏਕੋਟ, ਲੁਧਿਆਣਾ। ਰੇਟ ਦੀ ਗੱਲ ਕਰੀਏ ਤਾਂ ਨੌ ਲੱਖ ਪੰਜਾਹ ਹਜ਼ਾਰ ਰੇਟ ਰੱਖੇ ਗਿਆ, ਉਨਤਾਲੀ ਹਜ਼ਾਰ ਚੱਲੀ ਹੈ ਸਿਰਫ। ਪਚਾਨਵੇਂ ਨੌ ਸੌ ਉਨੱਤੀ ਤੀਹ ਅੱਠ ਸੌ ਉਨੱਤੀ, ਇਸ ਨੰਬਰ ਤੇ ਫੋਨ ਕਰਕੇ ਗੱਡੀ ਨੂੰ ਖਰੀਦ ਸਕਦੇ ਹੋ। ਸੋਨਾਲੀਕਾ ਸੱਤ ਸੌ ਪੰਜਾਹ ਟਰੈਕਟਰ ਵਿਕਾਊ ਹੈ ਜੀ, ਦੋ ਹਜ਼ਾਰ ਵੀਹ ਮਾਡਲ ਹੈ, ਉੱਨੀ ਸੌ ਬੱਤੀ ਘੰਟੇ ਚੱਲਿਆਗਾ, ਸੱਤ ਲੱਖ ਰੁਪਏ ਰੇਟ ਮੰਗਿਆ। ਏਰੀਆ ਤਰਨਤਾਰਨ ਹੈ ਜੀ, ਓਕੇ ਕੰਡੀਸ਼ਨ ਦਾ ਟਰੈਕਟਰ ਹੈ ਜੀ। ਸਤਾਸੀ ਦੋ ਸੌ ਉਨਾਹਠ ਬਵੰਜਾ ਪੰਜ ਸੌ ਚੁਤਾਲੀ, ਇਸ ਨੰਬਰ ਤੇ ਫੋਨ ਕਰਕੇ ਸੋਨਾਲੀਕਾ ਸੱਤ ਸੌ ਪੰਜਾਹ ਟਰੈਕਟਰ ਤੁਸੀਂ ਸੱਤ ਲੱਖ ਰੁਪਏ ਦੇ ਵਿੱਚ ਦੋ ਹਜ਼ਾਰ ਵੀਹ ਮਾਡਲ ਖਰੀਦ ਸਕਦੇ ਹੋ। ਵਿਸ਼ਵਕਰਮਾ ਦਾ ਰੀਪਰ ਵਿਕਾਊ ਹੈ ਜੀ, ਦੋ ਹਜ਼ਾਰ ਚੌਦਾਂ ਮਾਡਲ, ਇੱਕ ਲੱਖ ਪੈਂਤੀ ਹਜ਼ਾਰ ਰੁਪਇਆ ਡਿਮਾਂਡ ਰੱਖੀ ਗਈ ਹੈ ਜੀ। ਏਰੀਆ ਹੈਗਾ ਜੀ ਦਾਦੂ ਮੰਡੀ ਡੱਬ ਵਾਲੀ ਸਿਰਸਾ ਏਰੀਆ, ਮਟਦਾਦੂ ਮੰਡੀ ਡੱਬ ਵਾਲੀ ਸਿਰਸਾ ਏਰੀਆ ਦੇ ਵਿੱਚ ਹੈ। ਤੁਸੀਂ ਜਾ ਕੇ ਚੈੱਕ ਕਰਕੇ ਖਰੀਦ ਸਕਦੇ ਹੋ ਜੀ, ਕੰਡੀਸ਼ਨ ਬਿਲਕੁਲ ਸਾਫ਼ ਹੈ। ਚੁਰਾਨਵੇਂ ਛੇ ਸੌ ਸੱਤਰ ਛੱਬੀ ਅੱਠ ਸੌ ਛਿਆਲੀ, ਇਸ ਨੰਬਰ ਤੇ ਫੋਨ ਕਰਕੇ ਤੁਸੀਂ ਰੀਪਰ ਨੂੰ ਖਰੀਦ ਸਕਦੇ ਹੋ।
ਸਵਿਫਟ ਡੀਆਈ ਗੱਡੀ ਵਿਕਾਊ ਹੈ ਜੀ, ਦੋ ਹਜ਼ਾਰ ਨੌ ਮਾਡਲ ਗੱਡੀ ਹੈ, ਪੈਟਰੋਲ ਦੀ, ਕਾਗਜ਼ ਵਗੈਰਾ ਪੂਰੇ ਨੇ, ਏਰੀਆ ਮਾਨਸਾ ਵੀਰ ਦਾ। ਬਾਕੀ ਕੰਡੀਸ਼ਨ ਤੁਸੀਂ ਵੀਡੀਓ ਦੇ ਵਿੱਚ ਦੇਖ ਸਕਦੇ ਹੋ ਜੀ ਤੇ ਰੇਟ ਵੀਰ ਨੇ ਦੱਸਾਂਗੇ, ਰੇਟ ਤੁਸੀਂ ਫੋਨ ਤੇ ਪਤਾ ਕਰ ਸਕਦੇ ਹੋ। ਪੈਟਰੋਲ ਦੀ ਗੱਡੀ ਹੈ, ਕਾਗਜ਼ ਪੂਰੇ ਨੇ, ਦੋ ਹਜ਼ਾਰ ਨੌ ਮਾਡਲ ਹੈ ਜੀ। ਅਠਾਨਵੇਂ ਸੱਤ ਸੌ ਉਨਾਨਵੇਂ ਗਿਆਰਾਂ ਚਾਰ ਸੌ ਉਨਾਨਵੇਂ ਇਹ ਨੰਬਰ ਹੈ ਜੀ। ਇਸ ਨੰਬਰ ਤੇ ਫੋਨ ਕਰਕੇ ਤੁਸੀਂ ਸਵਿਫਟ ਗੱਡੀ ਨੂੰ ਖਰੀਦ ਸਕਦੇ ਹੋ। ਮਹਿੰਦਰਾ ਕੁੰਟੋ ਗੱਡੀ ਵਿਕਾਊ ਹੈ ਜੀ, ਦੋ ਹਜ਼ਾਰ ਤੇਰਾਂ ਮਾਡਲ, ਸੱਤ ਸੀਟਰ, ਪਾਸਿੰਗ ਹੈ ਜੀ ਦੋ ਹਜ਼ਾਰ ਅਠਾਈ ਤੱਕ, ਕੰਡੀਸ਼ਨ ਜਮਾ ਓਕੇ ਹੈ ਜੀ, ਤੁਸੀਂ ਦੇਖ ਸਕਦੇ ਹੋ। ਕਾਗਜ਼ ਵਗੈਰਾ ਵੀ ਪੂਰੇ ਹੈ ਜੀ, ਕੋਈ ਕਮੀ ਪੇਸ਼ੀ ਨਹੀਂ ਹੈਗੀ। ਰੇਟ ਦੀ ਗੱਲ ਕਰੀਏ ਤਾਂ ਦੋ ਲੱਖ ਸੱਠ ਹਜ਼ਾਰ ਰੁਪਏ ਦਾ ਰੇਟ ਰੱਖਿਆ ਗਿਆ ਜੀ। ਅਠੱਤਰ ਇੱਕ ਸੌ ਪੰਤਾਲੀ ਜ਼ੀਰੋ ਬਾਈ ਸਤੱਤਰ ਇਸ ਨੰਬਰ ਤੇ ਫੋਨ ਕਰਕੇ ਤੁਸੀਂ ਗੱਡੀ ਹੈ ਜਿਹੜੀ ਖਰੀਦ ਸਕਦੇ ਹੋ। ਸਵਿਫਟ ਡਿਜ਼ਾਇਰ ਗੱਡੀ ਵਿਕਾਊ ਹੈ ਜੀ, ਗੱਡੀ ਦੋ ਹਜ਼ਾਰ ਅੱਠ ਮਾਡਲ ਹੈ। ਸਵਿਫਟ ਡਿਜ਼ਾਇਰ ਗੱਡੀ ਹੈ, ਦੋ ਹਜ਼ਾਰ ਅੱਠ ਮਾਡਲ ਹੈ ਜੀ, ਏਰੀਆ ਫਿਰੋਜ਼ਪੁਰ ਹੈ, ਪਚਾਨਵੇਂ ਹਜ਼ਾਰ ਰੁਪਏ ਗੱਡੀ ਦਾ ਰੇਟ ਰੱਖਿਆ ਗਿਆ। ਬਾਕੀ AC ਹੀਟਰ ਵਧੀਆ ਚੱਲਦਾ, ਟਾਇਰਾਂ ਦੀ ਕੰਡੀਸ਼ਨ ਤੇ ਸਾਫ਼ ਕੰਡੀਸ਼ਨ ਦੀ ਗੱਡੀ ਹੈ ਜੀ, ਕੋਈ ਕਮੀ ਪੇਸ਼ੀ ਨਹੀਂ ਹੈਗੀ, ਕੋਈ ਸਕ੍ਰੈਚ ਨਹੀਂ, ਕੋਈ ਐਕਸੀਡੈਂਟ ਨਹੀਂ। ਚੁਰਾਨਵੇਂ ਇੱਕ ਸੌ ਸਤੱਤਰ ਇਕਤਾਲੀ ਨੌ ਸੌ ਉਣੰਜਾ ਇਸ ਨੰਬਰ ਤੇ ਫੋਨ ਕਰਕੇ ਸਵਿਫਟ ਡਿਜ਼ਾਇਰ ਗੱਡੀ ਤੁਸੀਂ ਖਰੀਦ ਸਕਦੇ ਹੋ। ਰਿਨੋਲਟ ਗੱਡੀ ਵਿਕਾਊ ਹੈ ਜੀ, ਦੋ ਹਜ਼ਾਰ ਬਾਈ ਮਾਡਲ, ਛੇ ਹਜ਼ਾਰ ਕਿਲੋਮੀਟਰ ਚੱਲੀ ਹੈ ਸਿਰਫ, ਰੇਟ ਅੱਠ ਲੱਖ ਦਸ ਹਜ਼ਾਰ, ਗੱਡੀ ਪੰਜਾਬ ਨੰਬਰ ਹੈ ਜੀ। ਰੇਟ ਦੀ ਗੱਲ ਕਰੀਏ ਤਾਂ ਅੱਠ ਲੱਖ ਦਸ ਹਜ਼ਾਰ ਰੁਪਏ ਰੇਟ ਰੱਖਿਆ ਗਿਆ। ਬਾਕੀ ਤੁਸੀਂ ਮਾਲਕ ਵੀਰ ਦੇ ਨਾਲ ਬੈਠ ਕੇ ਗੱਲਬਾਤ ਕਰਕੇ ਗੱਡੀ ਨੂੰ ਖਰੀਦ ਸਕਦੇ ਹੋ। ਏਰੀਆ ਜੀ ਮਲੀਆ ਮੋਗਾ। ਅਠਾਨਵੇਂ ਸੱਤ ਸੌ ਛਿਆਸੀ ਛੱਤੀ ਦੋ ਸੌ ਪੰਜ ਇਸ ਨੰਬਰ ਤੇ ਫੋਨ ਕਰਕੇ ਤੁਸੀਂ ਗੱਡੀ ਹੈ ਜਿਹੜੀ ਅੱਠ ਲੱਖ ਦਸ ਹਜ਼ਾਰ ਚ ਖਰੀਦ ਸਕਦੇ ਹੋ। ਸਾਰਾ ਸਮਾਨ ਬਹੁਤ ਹੀ ਘੱਟ ਰੇਟਾਂ 'ਚ ਵਿਕਾਊ ਹੈ ਜੀ, cooler, ਅਲਮਾਰੀਆਂ, AC ਇਕੱਠਾ ਸਟਾਕ। ਏਰੀਆ ਜੀ ਟਾਊਨ ਹਰਿਆਣਾ ਹੁਸ਼ਿਆਰਪੁਰ। ਇਸ ਨੰਬਰ ਤੇ ਤੁਸੀਂ ਸੰਪਰਕ ਕਰ ਸਕਦੇ ਹੋ ਤੇ ਸਾਰੀਆਂ ਚੀਜ਼ਾਂ ਨੇ ਜਿਹੜੀਆਂ ਬਹੁਤ ਹੀ ਘੱਟ ਰੇਟਾਂ 'ਚ ਤੁਸੀਂ ਖਰੀਦ ਸਕਦੇ ਹੋ ਜੀ। ਅਠਾਨਵੇਂ ਪੰਜ ਸੌ ਸਤਵੰਜਾ ਤਿਹੱਤਰ ਸੱਤ ਸੌ ਅੱਸੀ, ਅਠਾਨਵੇਂ ਪੰਜ ਸੌ ਸਤਵੰਜਾ ਤਿਹੱਤਰ ਸੱਤ ਸੌ ਅੱਸੀ ਇਸ ਨੰਬਰ ਤੇ ਫੋਨ ਕਰਕੇ ਤੁਸੀਂ ਸਾਰਾ ਸਮਾਨ ਘੱਟ ਰੇਟ ਦੇ ਵਿੱਚ ਖਰੀਦ ਸਕਦੇ ਹੋ। ਏਰੀਆ ਜੀ ਟਾਊਨ ਹਰਿਆਣਾ ਹੁਸ਼ਿਆਰਪੁਰ। ਵਧੀਆ ਸਾਫ਼ ਕੰਡੀਸ਼ਨ ਦਾ ਸਮਾਨ ਹੈ ਜੀ, ਤੁਸੀਂ ਦੇਖ ਸਕਦੇ ਹੋਗੇ, ਵੀਡੀਓ ਦੇ ਵਿੱਚ ਦਿਖਾਇਆ ਗਿਆ। ਤੁਸੀਂ ਅਲਮਾਰੀਆਂ, AC, cooler ਵੀਡੀਓ ਦੇ ਵਿੱਚ ਦਿਖਾਏ ਨੇ ਜੀ, ਤੁਸੀਂ ਦੇਖ ਸਕਦੇ ਹੋਗੇ ਤੇ ਇਸ ਨੰਬਰ ਤੇ ਸੰਪਰਕ ਕਰ ਸਕਦੇ ਹੋ ਤੇ ਘਰ ਬੈਠੇ ਖਰੀਦ ਸਕਦੇ ਹੋ। ਪੰਜਾਹ ਕਿੱਲੇ ਝੋਨੇ ਵਾਲੀ ਜ਼ਮੀਨ ਵਿਕਾਊ ਹੈ ਜੀ, ਚਾਰ ਸਬਮਰਸੀਬਲ ਮੋਟਰਾਂ, ਇੱਕ ਸੋਲਰ ਮੋਟਰ ਲੱਗੀ ਹੈ, ਕੋਠੀ ਬਣੀ ਹੋਈ ਹੈ ਜੀ। ਪਚੱਤਰ ਹਜ਼ਾਰ ਨੂੰ ਠੇਕੇ ਤੇ ਲੱਗਦਾ ਵਾਹਣ, ਰੇਟ ਹੈ ਸੈਂਤੀ ਲੱਖ ਰੁਪਏ ਕਿੱਲੇ ਦਾ। ਏਰੀਆ ਗੰਗਾ ਮੰਡੀ ਡੱਬ ਵਾਲੀ। ਤੁਸੀਂ ਦੇਖ ਸਕਦੇ ਹੋ ਜੀ, ਬਹੁਤ ਹੀ ਸੋਹਣੀ ਮਹਿਲ ਵਰਗੀ ਕੋਠੀ ਬਣੀ ਹੋਈ ਹੈ ਵਾਹਣ ਦੇ ਵਿੱਚ ਤੇ ਪਚੱਤਰ ਹਜ਼ਾਰ ਨੂੰ ਜੀ ਇਹ ਠੇਕੇ ਤੇ ਲੱਗਦਾ ਵਾਹਣ, ਸੈਂਤੀ ਲੱਖ ਰੁਪਏ ਕਿੱਲੇ ਦਾ ਰੇਟ ਮੰਗਿਆ ਗਿਆ ਜੀ। ਏਰੀਆ ਗੰਗਾ ਮੰਡੀ ਡੱਬ ਵਾਲੀ, ਇੱਕ ਸੋਲਰ ਮੋਟਰ ਲੱਗੀ ਹੈ, ਚਾਰ ਸਬਮਰਸੀਬਲ ਮੋਟਰਾਂ ਲੱਗੀਆਂ ਨੇ ਜੀ। ਤੇ ਬਾਕੀ ਤੁਸੀਂ ਨੰਬਰ ਨੋਟ ਕਰ ਲਓ, ਇਸ ਨੰਬਰ ਤੇ ਗੱਲ ਕਰਕੇ ਵਾਹਣ ਤੇ ਕੋਠੀ ਡੀਲ ਕਰ ਸਕਦੇ ਹੋ ਜੀ। ਬਿਆਸੀ ਦੋ ਸੌ ਅਠਾਰਾਂ ਛਿਹੱਤਰ ਨੌ ਸੌ ਛੇ ਇਹ ਨੰਬਰ ਹੈ ਜੀ। ਇਸ ਨੰਬਰ ਤੇ ਤੁਸੀਂ ਵਾਹਣ ਪੰਜਾਹ ਕਿੱਲੇ ਵਿੱਚ ਕੋਠੀ ਖਰੀਦ ਸਕਦੇ ਹੋ, ਸੈਂਤੀ ਲੱਖ ਰੁਪਏ ਨੂੰ ਕਿੱਲਾ।
ਕਿਵੇਂ ਲੱਗੀ ਜੀ ਵੀਡੀਓ ਜਰੂਰ ਦੱਸਿਆ ਕਰੋ, ਤੇ ਜੇਕਰ ਤੁਹਾਨੂੰ ਵੀਡੀਓ ਪਸੰਦ ਆਈ, ਵੀਡੀਓ ਨੂੰ ਸ਼ੇਅਰ ਤੇ ਲਾਈਕ ਜ਼ਰੂਰ ਕਰ ਦਿਆ ਕਰੋ। ਇੱਕ ਸ਼ੇਅਰ ਇੱਕ ਲਾਈਕ ਕਰਨ ਦੇ ਨਾਲ ਜੀ ਕਈ ਵੀਰਾਂ ਦੀ ਮਦਦ ਹੋ ਸਕਦੀ ਹੈ। ਸੋ ਜੇਕਰ ਕੋਈ ਵੀ ਮੇਰਾ ਵੀਰ ਭੈਣ ਐਡ ਕਰਵਾਉਣ ਦਾ ਚਾਹਵਾਨ ਹੋਵੇ ਤਾਂ ਤੁਸੀਂ WhatsApp number note ਕਰ ਲਓ ਜੀ, ਅਠਾਨਵੇਂ ਸਤੱਤਰ ਅਠਾਨਵੇਂ ਚੁਰਾਸੀ ਛਿਆਲੀ, ਇਹ ਸਾਡਾ WhatsApp number ਹੈ ਜੀ। ਐਡ ਕਰਵਾਉਣ ਦੇ ਲਈ ਇਸ ਨੰਬਰ ਤੇ ਪੰਜ ਤੋਂ ਸੱਤ ਫੋਟੋਆਂ ਫੋਨ ਟੇਢਾ ਕਰਕੇ ਫੋਨ ਟੇਢਾ ਕਰਕੇ ਹੀ ਤੁਸੀਂ ਪ੍ਰੋਪਰ ਸਾਨੂੰ ਵੀਡੀਓ ਬਣਾ ਕੇ ਭੇਜ ਸਕਦੇ ਹੋ ਜੀ। ਉਸ ਤੋਂ ਬਾਅਦ ਤੁਹਾਡੀ ਐਡ ਟਰੈਕਟਰ ਮੇਲਾ ਚੈਨਲ YouTube ਤੇ Facebook ਤੇ ਖੇਤੀਬਾੜੀ ਦੇ ਸੰਦਾਂ ਦਾ ਕਾਰੋਬਾਰ, ਇੱਥੇ ਤੁਹਾਡੀ ਐਡ ਲਾਈ ਜਾਊਗੀ ਜੀ। ਸੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ। ਜਿਹੜੇ ਵੀਰ ਇਸ ਟਾਈਮ ਵੀਡੀਓ ਨੂੰ ਦੇਖ ਰਹੇ ਨੇ, ਚੈਨਲ ਨੂੰ ਸਬਸਕ੍ਰਾਈਬ ਕੀਤਾ ਹੋਇਆ, ਉਹਨਾਂ ਵੀਰਾਂ ਦਾ ਤਹਿ ਦਿਲੋਂ ਧੰਨਵਾਦ, ਤੇ ਉਮੀਦ ਹੈ ਜੀ ਤੁਸੀਂ ਅੱਗੇ ਤੋਂ ਵੀ ਐਦਾਂ ਹੀ ਸਪੋਰਟ ਕਰੋਗੇ। ਤੇ ਜਿਹੜੇ ਵੀਰ ਨਵੇਂ ਆਏ ਨੇ ਚੈਨਲ ਤੇ, ਹਲੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਹੋਇਆ, ਤਾਂ ਉਹਨਾਂ ਨੂੰ ਬੇਨਤੀ ਹੈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਤੁਹਾਡੇ ਕੋਲੇ ਹਰ ਦਿਨ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਪਹੁੰਚ ਸਕੇ। ਸੋ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਲਾਈਕ ਜ਼ਰੂਰ ਕਰ ਦਿਆ ਕਰੋ। ਸੋ ਬਣੇ ਰਹੋ ਤੁਸੀਂ ਆਪਣੇ ਚੈਨਲ ਦੇ ਨਾਲ ਇਸੇ ਤਰ੍ਹਾਂ। ਜਲਦੀ ਮਿਲਦੇ ਹਾਂ ਜੀ ਇੱਕ ਹੋਰ ਨਵੀਂ ਵੀਡੀਓ ਦੇ ਨਾਲ। ਧੰਨਵਾਦ।
ਸਾਡੇ ਦੁਆਰਾ ਦਿੱਤੀ ਗਈ ਜਾਣਕਾਰੀ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ, ਸਾਨੂੰ ਕਮੈਂਟ ਕਰਕੇ ਜਰੂਰ ਦੱਸਿਓ। ਜੇਕਰ ਤੁਹਾਨੂੰ ਕੋਈ ਵੀ ਕਮੀ ਪੇਸ਼ੀ ਲੱਗਦੀ ਹੈ, ਸਾਨੂੰ ਕਮੈਂਟਾਂ ਵਿੱਚ ਜਰੂਰ ਦੱਸ ਸਕਦੇ ਹੋ ਤਾਂ ਕਿ ਅਸੀਂ ਹੋਰ ਵੀ ਸੁਧਾਰ ਕਰ ਸਕੀਏ ਜੀ। ਤੇ ਹੋਰ ਵੀ ਘੈਂਟ ਘੈਂਟ ਐਡਾਂ ਸਾਡੇ ਚੈਨਲ ਤੇ ਆਉਣ ਵਾਲੀਆਂ, ਸਾਰੀਆਂ ਐਡਾਂ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਨੂੰ ਆਲ ਤੇ ਸੈੱਟ ਕਰ ਲਿਓ ਜੀ। ਤੇ ਇਸੇ ਤਰ੍ਹਾਂ ਦੀ ਘੈਂਟ ਵੀਡੀਓ ਦੇਖਣ ਲਈ ਸਾਡੇ ਚੈਨਲ ਨਾਲ ਬਣੇ ਰਹੋ। ਮਿਲਦੇ ਹਾਂ ਕਿਸੇ ਹੋਰ ਵੀਡੀਓ ਨਾਲ, ਤਬ ਤੱਕ ਲਈ ਰੱਬ ਰਾਖਾ ਜੀ।